ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਅਖਾੜੇ ਨਹੀਂ ਲਾ ਸਕਦੇ, ਹੋਰ ਦੱਸੋ ਤੁਸੀਂ ਕੀ ਕਰੋਗੇ?
ਗਾਇਕਾਂ ਨਾਲ ਪੰਜਾਬ ਚੰਡੀਗੜ੍ਹ ਦੇ ਵਿੱਚ, ਹਿਮਾਚਲ ਦੇ ਵਿੱਚ ਕੀ ਹੋ ਰਿਹਾ? ਦਲਜੀਤ ਦੋਸਾਂਝ ਦੀ ਗੱਲ ਕਰੀਏ, ਸਰਤਾਜ ਦੀ ਗੱਲ ਕਰੀਏ ਜਾਂ ਏਪੀ ਢਿੱਲੋਂ ਦੀ ਗੱਲ ਕਰੀਏ, ਕੀ ਹੋ ਕੀ ਰਿਹਾ?
ਵੀਰੇ ਯਾਰ, ਉਹੀ ਤਾਂ ਕਹਿੰਦੇ ਆ ਵੀ ਯਾਰ ਜਿਹੜੇ ਮੁਲਕ ਲਈ ਅਸੀਂ 99% ਕੁਰਬਾਨੀਆਂ ਦਿੱਤੀਆਂ, ਉਹ ਮੁਲਕ ਸਾਡੇ ਨਾਲ ਕਿਹੋ ਜਿਹਾ ਵਰਤਾਓ ਕਰ ਰਿਹਾ। ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਅਖਾੜੇ ਨਹੀਂ ਲਾ ਸਕਦੇ, ਹੋਰ ਦੱਸੋ ਤੁਸੀਂ ਕੀ ਕਰੋਗੇ? ਚਲੋ ਬਾਹਰਲੇ ਸਟੇਟਾਂ ਦਾ ਚਲੋ ਛੱਡੋ ਪਰੇ, ਉੱਥੇ ਤਾਂ ਹੋਣਾ ਹੀ ਆ ਸਾਡੇ ਨਾਲ ਜਿਹੜਾ ਕੁਝ ਹੋਣਾ, ਚੰਡੀਗੜ੍ਹ ਹੀ ਹੋ ਰਿਹਾਗਾ। ਤਾਂ ਹੀ ਤਾਂ ਕਹਿ ਰਹੇ ਆ ਵੀ ਤੁਹਾਨੂੰ ਚਾਰੇ ਪਾਸੋਂ ਮਾਰ ਪੈ ਰਹੀ ਆ, ਤੁਹਾਡਾ ਚਾਰੇ ਪਾਸੋਂ ਕਲਚਰ ਘੇਰ ਲਿਆ, ਹਰ ਪੱਖੋਂ ਤੁਹਾਨੂੰ ਮਾਰਨ ਨੂੰ ਤਿਆਰ ਆ। ਪਾਣੀ ਤੁਹਾਡੇ ਗੰਧਲੇ ਹੋ ਗਏ, ਨਸ਼ਿਆਂ ਤੇ ਤੁਹਾਡੇ ਮੁੰਡੇ ਲੱਗ ਗਏ, ਜ਼ਮੀਨ ਤੁਹਾਡੀ ਘੇਰਨ ਨੂੰ ਤਿਆਰ ਆ, ਕੋਆਪਰੇਟ ਅਦਾਰੇ ਸਿੱਧੀ ਚੜ੍ਹੇ ਆਉਂਦੇ ਆ ਤੁਹਾਡੇ ਤੇ। ਉਹਨਾਂ ਨੇ ਦੇਖ ਲਿਆ ਕਰੋਨਾ ਵੇਲੇ ਵੀ ਸਾਰਿਆਂ ਨੂੰ ਜਿਹੜੀ ਧਰਤੀ ਤਕੜੀ ਰਹੀ ਆ, ਹਰਿਆਣਾ, ਪੰਜਾਬ ਜਾਂ ਅੱਧਾ ਯੂਪੀ, ਇਹ ਧਰਤੀ ਬਚੀ ਸੀਗੀ, ਜਿਨ੍ਹਾਂ ਨੇ ਬਿਜ਼ਨਸ ਫੇਰ ਵੀ ਖੇਤੀ ਕਰਦੀ ਰਹੀ ਹੈ, ਬਾਕੀ ਕੰਮ ਖੜ ਗਏ ਸੀਗੇ। ਉਹਨਾਂ ਨੂੰ ਸਭ ਪਤਾ ਵੀ ਇਹ ਜਿਵੇਂ ਉਹ ਲੱਖਾ ਬਾਈ ਕਹਿੰਦਾ ਹੁੰਦਾ ਵੀ ਇਹ ਤਾਂ ਤੁਹਾਨੂੰ 100 ਕਰੋੜ ਨੂੰ ਨਹੀਂ ਇੱਥੇ ਕਿੱਲਾ ਥਿਆਉਣਾ, ਉਹੀ ਗੱਲਾਂ ਹੋ ਰਹੀਆਂ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਭਾਰਤ ਮਾਲਾ ਲੰਘ ਰਹੀ ਆ, ਕੱਲ੍ਹ ਨੂੰ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣ ਦੀ ਤਿਆਰੀ ਆ, ਤੇ ਕੋਆਪਰੇਟ ਅਦਾਰੇ ਦੱਸਦੇ ਆ ਵੀ ਉਹ ਪੈਸੇ ਦੀ ਇੰਨੀ ਦਾਬ ਆ ਵੀ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ, ਕਿਹਨੂੰ ਮੁੱਖ ਮੰਤਰੀ ਬਣਾਉਣਾ, ਕਿਹੜਾ ਕਾਨੂੰਨ ਪਾਸ ਕਰਾਉਣਾ, ਉਹਨਾਂ ਤੇ ਹੀ ਆ, ਕਿਉਂਕਿ ਉਹ ਤਾਂ ਇੱਥੋਂ ਤੱਕ ਪਹੁੰਚ ਚੁੱਕੇ ਆ। ਜੇ ਤੁਸੀਂ ਸੋਚ ਲਿਆ ਵੀ ਅਸੀਂ ਬਾਥਰੂਮ 'ਚ ਟੂਟੀਆਂ ਲਵਾਉਣੀਆਂ, ਤੁਸੀਂ ਮੋਬਾਈਲ ਖੋਲ੍ਹੋ, ਮੂਹਰੇ ਤੁਹਾਡੇ ਟੂਟੀਆਂ ਆ ਜਾਣਗੀਆਂ। ਕਾਰਨ ਇਹ ਵੀ ਵੱਡੇ ਘਰਾਣਿਆਂ ਨੇ ਇਹ ਦੇਖ ਲਿਆ ਕਿਵੇਂ ਬੰਦਿਆਂ ਨੇ ਸਾਹ ਲੈਣਾ ਗਾ, ਕੀ ਖਵਾਉਣਾ, ਕੀ ਪਹਿਨਣਾ, ਸਾਰਾ ਕੁਝ ਉਹ ਆਪਦੇ ਹਿਸਾਬ ਨਾਲ ਕਰ।
ਗਾਇਕਾਂ ਨਾਲ ਪੰਜਾਬ ਚੰਡੀਗੜ੍ਹ ਦੇ ਵਿੱਚ, ਹਿਮਾਚਲ ਦੇ ਵਿੱਚ ਕੀ ਹੋ ਰਿਹਾ? ਦਲਜੀਤ ਦੋਸਾਂਝ ਦੀ ਗੱਲ ਕਰੀਏ, ਸਰਤਾਜ ਦੀ ਗੱਲ ਕਰੀਏ ਜਾਂ ਏਪੀ ਢਿੱਲੋਂ ਦੀ ਗੱਲ ਕਰੀਏ, ਕੀ ਹੋ ਕੀ ਰਿਹਾ?
ਵੀਰੇ ਯਾਰ, ਉਹੀ ਤਾਂ ਕਹਿੰਦੇ ਆ ਵੀ ਯਾਰ ਜਿਹੜੇ ਮੁਲਕ ਲਈ ਅਸੀਂ 99% ਕੁਰਬਾਨੀਆਂ ਦਿੱਤੀਆਂ, ਉਹ ਮੁਲਕ ਸਾਡੇ ਨਾਲ ਕਿਹੋ ਜਿਹਾ ਵਰਤਾਓ ਕਰ ਰਿਹਾ। ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਅਖਾੜੇ ਨਹੀਂ ਲਾ ਸਕਦੇ, ਹੋਰ ਦੱਸੋ ਤੁਸੀਂ ਕੀ ਕਰੋਗੇ? ਚਲੋ ਬਾਹਰਲੇ ਸਟੇਟਾਂ ਦਾ ਚਲੋ ਛੱਡੋ ਪਰੇ, ਉੱਥੇ ਤਾਂ ਹੋਣਾ ਹੀ ਆ ਸਾਡੇ ਨਾਲ ਜਿਹੜਾ ਕੁਝ ਹੋਣਾ, ਚੰਡੀਗੜ੍ਹ ਹੀ ਹੋ ਰਿਹਾਗਾ। ਤਾਂ ਹੀ ਤਾਂ ਕਹਿ ਰਹੇ ਆ ਵੀ ਤੁਹਾਨੂੰ ਚਾਰੇ ਪਾਸੋਂ ਮਾਰ ਪੈ ਰਹੀ ਆ, ਤੁਹਾਡਾ ਚਾਰੇ ਪਾਸੋਂ ਕਲਚਰ ਘੇਰ ਲਿਆ, ਹਰ ਪੱਖੋਂ ਤੁਹਾਨੂੰ ਮਾਰਨ ਨੂੰ ਤਿਆਰ ਆ। ਪਾਣੀ ਤੁਹਾਡੇ ਗੰਧਲੇ ਹੋ ਗਏ, ਨਸ਼ਿਆਂ ਤੇ ਤੁਹਾਡੇ ਮੁੰਡੇ ਲੱਗ ਗਏ, ਜ਼ਮੀਨ ਤੁਹਾਡੀ ਘੇਰਨ ਨੂੰ ਤਿਆਰ ਆ, ਕੋਆਪਰੇਟ ਅਦਾਰੇ ਸਿੱਧੀ ਚੜ੍ਹੇ ਆਉਂਦੇ ਆ ਤੁਹਾਡੇ ਤੇ। ਉਹਨਾਂ ਨੇ ਦੇਖ ਲਿਆ ਕਰੋਨਾ ਵੇਲੇ ਵੀ ਸਾਰਿਆਂ ਨੂੰ ਜਿਹੜੀ ਧਰਤੀ ਤਕੜੀ ਰਹੀ ਆ, ਹਰਿਆਣਾ, ਪੰਜਾਬ ਜਾਂ ਅੱਧਾ ਯੂਪੀ, ਇਹ ਧਰਤੀ ਬਚੀ ਸੀਗੀ, ਜਿਨ੍ਹਾਂ ਨੇ ਬਿਜ਼ਨਸ ਫੇਰ ਵੀ ਖੇਤੀ ਕਰਦੀ ਰਹੀ ਹੈ, ਬਾਕੀ ਕੰਮ ਖੜ ਗਏ ਸੀਗੇ। ਉਹਨਾਂ ਨੂੰ ਸਭ ਪਤਾ ਵੀ ਇਹ ਜਿਵੇਂ ਉਹ ਲੱਖਾ ਬਾਈ ਕਹਿੰਦਾ ਹੁੰਦਾ ਵੀ ਇਹ ਤਾਂ ਤੁਹਾਨੂੰ 100 ਕਰੋੜ ਨੂੰ ਨਹੀਂ ਇੱਥੇ ਕਿੱਲਾ ਥਿਆਉਣਾ, ਉਹੀ ਗੱਲਾਂ ਹੋ ਰਹੀਆਂ, ਕਿਉਂਕਿ ਵੱਡੇ ਪੱਧਰ ਤੇ ਜਿਹੜੀ ਭਾਰਤ ਮਾਲਾ ਲੰਘ ਰਹੀ ਆ, ਕੱਲ੍ਹ ਨੂੰ ਪਾਕਿਸਤਾਨ ਨਾਲ ਬਾਰਡਰ ਖੁੱਲ੍ਹਣ ਦੀ ਤਿਆਰੀ ਆ, ਤੇ ਕੋਆਪਰੇਟ ਅਦਾਰੇ ਦੱਸਦੇ ਆ ਵੀ ਉਹ ਪੈਸੇ ਦੀ ਇੰਨੀ ਦਾਬ ਆ ਵੀ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ, ਕਿਹਨੂੰ ਮੁੱਖ ਮੰਤਰੀ ਬਣਾਉਣਾ, ਕਿਹੜਾ ਕਾਨੂੰਨ ਪਾਸ ਕਰਾਉਣਾ, ਉਹਨਾਂ ਤੇ ਹੀ ਆ, ਕਿਉਂਕਿ ਉਹ ਤਾਂ ਇੱਥੋਂ ਤੱਕ ਪਹੁੰਚ ਚੁੱਕੇ ਆ। ਜੇ ਤੁਸੀਂ ਸੋਚ ਲਿਆ ਵੀ ਅਸੀਂ ਬਾਥਰੂਮ 'ਚ ਟੂਟੀਆਂ ਲਵਾਉਣੀਆਂ, ਤੁਸੀਂ ਮੋਬਾਈਲ ਖੋਲ੍ਹੋ, ਮੂਹਰੇ ਤੁਹਾਡੇ ਟੂਟੀਆਂ ਆ ਜਾਣਗੀਆਂ। ਕਾਰਨ ਇਹ ਵੀ ਵੱਡੇ ਘਰਾਣਿਆਂ ਨੇ ਇਹ ਦੇਖ ਲਿਆ ਕਿਵੇਂ ਬੰਦਿਆਂ ਨੇ ਸਾਹ ਲੈਣਾ ਗਾ, ਕੀ ਖਵਾਉਣਾ, ਕੀ ਪਹਿਨਣਾ, ਸਾਰਾ ਕੁਝ ਉਹ ਆਪਦੇ ਹਿਸਾਬ ਨਾਲ ਕਰ ਰਿਹਾ।
ਆਪ ਹੀ ਦੱਸੀ ਜਾਂਦੇ ਫੋਨ ਤੇ ਤੁਸੀਂ ਵੀ ਮੈਂ ਇੱਕ ਸਕਿੰਟ ਚ ਆਹ ਕਰ ਲਿਆ, ਇੱਕ ਸਕਿੰਟ ਚ ਆਹ ਕਰ ਲਿਆ।
ਹਾਂ, ਮੈਂ ਇਹੀ ਕਹਿ ਰਿਹਾ ਹੈਗਾ ਵੀ ਹੁਣ ਤੁਹਾਨੂੰ ਮੰਨ ਲਓ ਤੁਹਾਡੇ ਦਿਮਾਗ ਨਾਲ ਕਿੱਥੋਂ ਤੱਕ ਖੇਡ ਰਹੇ ਆ, ਐਡੇ ਪੱਧਰ ਤੇ ਪੈਸਾ ਹਾਵੀ ਹੋ ਗਿਆ ਜਾਂ ਐਡੇ ਪੱਧਰ ਤੇ ਪੈਸੇ ਵਾਲੇ ਲੋਕਾਂ ਨੇ ਆਪਾਂ ਨੂੰ, ਆਮ ਲੋਕਾਂ ਨੂੰ ਘੇਰ ਲਿਆ ਵੀ ਤੁਹਾਨੂੰ ਉਹ ਦੱਸ ਰਿਹਾ ਵੀ ਕੀ ਖਾਣਾ, ਕੀ ਪਹਿਨਣਾ, ਕੀ ਕਰਨਾ ਤੁਸੀਂ।